ਅੱਜ ਜਿਹੜਾ ਜਗਦੀਸ਼ ਟਾਈਟਲਰ ਨੂੰ ਇਹਨਾਂ ਨੇ ਸਪੈਸ਼ਲ ਇਨਵਾਈਟੀ ਪਾਰਟੀ 'ਚ ਪਾਇਆ, ਇਹ ਤੋਂ ਅਸੀਂ ਕਹਿ ਸਕਦੇ ਹਾਂ ਕਿ ਅੱਜ ਇਹਨੇ ਹੋਰ ਇੱਕ ਵੱਡਾ ਜ਼ਖਮ ਜਿਹੜਾ ਸੀ ਉਹ ਸਿੱਖਾਂ ਨੂੰ ਦਿੱਤਾ। ਲਾਹਨਤ ਹੈ ਉਸ ਕਾਂਗਰਸ ਦੇ, ਜਿਸ ਕਾਂਗਰਸ ਜਮਾਤ ਨੇ ਜਾਂ ਇੰਦਰਾ ਗਾਂਧੀ ਦੇ ਪਰਿਵਾਰ ਨੇ, ਸੋਨੀਆ ਗਾਂਧੀ ਦੇ ਪਰਿਵਾਰ ਨੇ, ਰਾਜੀਵ ਗਾਂਧੀ, ਰਾਹੁਲ ਗਾਂਧੀ, ਜਿਨ੍ਹਾਂ ਲੋਕਾਂ ਨੇ ਅੱਜ ਫਿਰ ਸਿੱਖਾਂ ਨੂੰ ਇੱਕ ਵੱਡੀ ਪੀੜਾ ਦਿੱਤੀ ਹੈ। ਕਾਂਗਰਸ ਪਾਰਟੀ ਦੇ ਉੱਤੇ ਜਿੱਥੇ ਇਸ ਗੱਲ ਦੀ ਲਾਹਨਤ ਸਮਝਦੀ ਹੈ, ਉੱਥੇ ਉਹਨਾਂ ਨੇ ਜੋ ਵੱਡੇ ਇਨਾਮ ਦਿੱਤੇ ਹੈ, ਜੋ ਵੱਡੇ ਇਹਨਾਂ ਨੂੰ ਅਹੁਦੇ ਦਿੱਤੇ ਹੈ, ਉਹ ਮੈਂ ਸਮਝਦੀ ਕਿ ਬਦਕਿਸਮਤੀ ਹੈ ਕਿ ਸਿੱਖਾਂ ਨੂੰ ਵਾਰ-ਵਾਰ ਛੇੜਦੇ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਨੇ 1984 ਦਿੱਲੀ ਸਿੱਖ ਕਤਲੇਆਮ ਦੇ ਮੁੱਖ ਦੋਸ਼ੀ ਜਗਦੀਸ਼ ਟਾਈਟਲਰ ਨੂੰ ਕਾਂਗਰਸ ਵੱਲੋਂ ਅਹੁਦਾ ਦੇ ਨਿਵਾਜ਼ਣ ਤੇ ਸਖਤ ਇਤਰਾਜ਼ ਪ੍ਰਗਟ ਕੀਤਾ ਹੈ। ਉਹਨਾਂ ਕਿਹਾ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਵਾਲੀ ਗੱਲ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੋਂ ਜਾਰੀ ਇੱਕ ਪ੍ਰੈਸ ਬਿਆਨ ਦੇ ਵਿੱਚ ਬੀਬੀ ਜਗੀਰ ਕੌਰ ਨੇ ਕਾਂਗਰਸ ਪਾਰਟੀ ਵੱਲੋਂ ਜਗਦੀਸ਼ ਟਾਈਟਲਰ ਨੂੰ ਪਾਰਟੀ ਦਾ ਪਰਮਾਨੈਂਟ ਇਨਵਾਈਟੀ ਨਿਯੁਕਤ ਕਰਨ ਤੇ ਸਵਾਲ ਖੜ੍ਹੇ ਕੀਤੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਦਰਦਨਾਕ ਖਬਰ ਪੜ੍ਹੀ ਹੈ ਜਿਹਨੇ ਸਾਰੇ ਮਨੁੱਖਤਾ ਨੂੰ ਹਿਲਾ ਕੇ ਰੱਖ ਦਿੱਤਾ। 84 ਦਾ ਕਤਲੇਆਮ ਹੋਇਆ ਸ਼ਰੇਆਮ ਰਾਜੀਵ ਗਾਂਧੀ ਦਾ, ਉਸ ਦੇ ਵਿੱਚ ਜਿਹੜਾ ਕਿ ਉਹਨਾਂ ਹੁਕਮ ਜਾਰੀ ਕੀਤੇ ਸੀ ਉਹਦੇ ਅਨੁਸਾਰ ਹੋਇਆ, ਔਰ ਜਿਹਦੇ ਵਿੱਚ ਉਹਨਾਂ ਨੇ ਵੱਡੇ ਲੀਡਰਾਂ ਨੂੰ ਵਰਤਿਆ ਸੀ, ਸੱਜਣ ਕੁਮਾਰ ਨੂੰ, ਜਗਦੀਸ਼ ਟਾਈਟਲਰ ਨੂੰ, ਬਾਕੀ ਸਾਰਿਆਂ ਨੂੰ। ਅੱਜ ਜਿਹੜਾ ਜਗਦੀਸ਼ ਟਾਈਟਲਰ ਨੂੰ ਇਹਨਾਂ ਨੇ ਸਪੈਸ਼ਲ ਇਨਵਾਈਟੀ ਪਾਰਟੀ 'ਚ ਪਾਇਆ, ਇਹ ਤੋਂ ਅਸੀਂ ਕਹਿ ਸਕਦੇ ਹਾਂ ਕਿ ਅੱਜ ਇਹਨੇ ਹੋਰ ਇੱਕ ਵੱਡਾ ਜ਼ਖਮ ਜਿਹੜਾ ਸੀ ਉਹ ਸਿੱਖਾਂ ਨੂੰ ਦਿੱਤਾ ਕਿ ਜਿਹੜੇ ਵਿਅਕਤੀ ਦੋਸ਼ੀ ਪਾਏ ਗਏ ਹੋਣ, ਜਿਨ੍ਹਾਂ ਦੀ CBI ਦੇ ਵਿੱਚ ਜਾਂਚ ਚੱਲਦੀ ਹੋਵੇ, ਉਹਨਾਂ ਵਿਅਕਤੀਆਂ ਨੂੰ ਇਹਨਾਂ ਨੇ ਅੱਜ ਵੱਡਾ ਮੈਡਲ ਦਿੱਤਾ ਫਿਰ, ਕਿਉਂਕਿ ਇਹਨਾਂ ਨੇ ਕਰਵਾਇਆ ਸਾਰਾ ਕੁਝ ਉਹਨਾਂ ਕੋਲੋਂ ਸੀ। ਆਪਣੇ ਗੁੱਝੇ ਭੇਤ ਜਿਹੜੇ ਸੀ ਲੁਕਾਉਣ ਦੀ ਖਾਤਰ ਉਹਨਾਂ ਨੂੰ ਵੱਡੀਆਂ ਸਰਦਾਰੀਆਂ, ਕਦੀ ਮਿਨਿਸਟਰੀਆਂ ਦਿੰਦੇ ਆ, ਕਦੀ ਇਸ ਤਰ੍ਹਾਂ ਦੇ ਵੱਡੇ ਵੱਡੇ ਅਹੁਦੇ ਦੇ ਕੇ ਉਹਨਾਂ ਨੂੰ ਨਿਵਾਜਦੇ ਆ। ਮੈਂ ਜਿੱਥੇ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ, ਉੱਥੇ ਮੈਂ ਸਮਝਦੀ ਲਾਹਨਤ ਹੈ ਉਸ ਕਾਂਗਰਸ ਦੇ, ਜਿਸ ਕਾਂਗਰਸ ਜਮਾਤ ਨੇ ਜਾਂ ਇੰਦਰਾ ਗਾਂਧੀ ਦੇ ਪਰਿਵਾਰ ਨੇ, ਸੋਨੀਆ ਗਾਂਧੀ ਦੇ ਪਰਿਵਾਰ ਨੇ, ਰਾਜੀਵ ਗਾਂਧੀ, ਰਾਹੁਲ ਗਾਂਧੀ, ਜਿਨ੍ਹਾਂ ਲੋਕਾਂ ਨੇ ਅੱਜ ਫਿਰ ਸਿੱਖਾਂ ਨੂੰ ਇੱਕ ਵੱਡੀ ਪੀੜਾ ਦਿੱਤੀ ਹੈ। ਮੈਂ ਸਮਝਦੀ ਹਾਂ ਕਿ ਇਹ ਤੋਂ ਵੱਡੀ ਘਿਨਾਉਣੀ ਹਰਕਤ ਕੋਈ ਨਹੀਂ ਹੋ ਸਕਦੀ। ਸੋ ਮੈਂ ਕਾਂਗਰਸ ਪਾਰਟੀ ਦੇ ਉੱਤੇ ਜਿੱਥੇ ਇਸ ਗੱਲ ਦੀ ਲਾਹਨਤ ਸਮਝਦੀ ਹਾਂ, ਉੱਥੇ ਉਹਨਾਂ ਨੇ ਜੋ ਵੱਡੇ ਇਨਾਮ ਦਿੱਤੇ ਹੈ, ਜੋ ਵੱਡੇ ਇਹਨਾਂ ਨੂੰ ਅਹੁਦੇ ਦਿੱਤੇ ਹੈ, ਉਹ ਮੈਂ ਸਮਝਦੀ ਕਿ ਬਦਕਿਸਮਤੀ ਹੈ ਕਿ ਸਿੱਖਾਂ ਨੂੰ ਵਾਰ-ਵਾਰ ਛੇੜਦੇ ਹੈ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।